ਘਰੇ ਬਣਾਓ ਸ਼ੁੱਧ ice cream ਦੋਸਤੋ, ਬਾਜ਼ਾਰੋਂ ਖਰੀਦਣ ਦੀ ਲੋੜ ਨਹੀਂ ਤੇ ਇਸ ਨਾਲ ਤੁਹਾਡੇ ਸਰੀਰ ਨੂੰ ਜਿਹੜਾ ਕੋਈ ਨੁਕਸਾਨ ਵੀ ਨਹੀਂ ਹੋਊਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤੁਸੀਂ ਇੱਕ ਭਾਂਡਾ ਲੈਣਾ ਤੇ ਉਹਦੇ ਵਿੱਚ ਜਿਹੜੇ ਦੋ ਕੱਪ ਦੁੱਧ ਦੇ ਕੱਢ ਲਓ। ਜੇ ਘਰ ਦਾ ਦੁੱਧ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੁਸੀਂ ਬਾਜ਼ਾਰੋਂ ਦੁੱਧ ਲੈ ਕੇ ਵੀ ਜਿਹੜੀ ਬਣਾ ਸਕਦੇ ਹੋ। ਤਾਂ ਦੋਸਤੋ, ਦੋ ਕੱਪ ਦੁੱਧ ਦੇ ਕੱਢਣ ਤੋਂ ਬਾਅਦ ਤੁਸੀਂ ਜਿਹੜਾ ਸਿਲੰਡਰ ਚਲਾ ਲਓ। ਆ ਲਓ ਜੀ, ਮੈਂ ਸਿਲੰਡਰ ਚਲਾ ਲਿਆ ਤੇ ਜਿਹੜਾ ਦੁੱਧ ਹੈ ਉਹਦੇ ਉੱਪਰ ਗਰਮ ਕਰਨ ਵਾਸਤੇ ਰੱਖ ਦਿੱਤਾ। ਹੌਲੀ ਹੌਲੀ ਜਿਹੜਾ ਦੁੱਧ ਹੈ ਉਹ ਗਰਮ ਹੋ ਰਿਹਾ ਹੈਗਾ ਤੇ ਹਲਕਾ ਹਲਕਾ ਜਿਹਾ ਮੈਂ ਜਿਹੜਾ ਇਹਦੇ ਵਿੱਚ ਚਮਚਾ ਫੇਰੂੰਗਾ। ਆ ਦੇਖੋ, ਮੈਂ ਹਲਕਾ ਹਲਕਾ ਚਮਚਾ ਫੇਰਦਾ ਤੇ ਇਦੋਂ ਬਾਅਦ ਤੁਸੀਂ ਕੀ ਕਰਨਾ, ਇੱਕ ਕੌਲੀ ਲੈ ਲਓ, ਕੋਈ ਵੀ ਕੌਲੀ ਲੈ ਲਓ, ਉਹਦੇ ਵਿੱਚ ਜਿਹੜਾ ਠੰਡਾ ਦੁੱਧ ਕੱਢ ਲਓ। ਠੰਡਾ ਦੁੱਧ ਕੱਢਣ ਤੋਂ ਬਾਅਦ ਉਹਦੇ ਵਿੱਚ ਜਿਹੜੇ ਦੋ ਕੁ ਚਮਚ ਕਸਟਰਡ ਦੇ ਪਾ ਲਓ। ਆ ਮੈਂ ਦੋ ਚਮਚੇ ਇਹਦੇ ਵਿੱਚ ਕਸਟਰਡ ਦੇ ਪਾ ਲਏ, ਥੋੜਾ ਜਿਹਾ ਦੁੱਧ ਲੈ ਕੇ ਤੇ ਇਦੋਂ ਬਾਅਦ ਜਿਹੜਾ ਇਹਨੂੰ ਘੋਲਣਾ ਸ਼ੁਰੂ ਕਰ ਦੇਣਾ। ਆਹ ਦੇਖੋ ਜੀ, ਮੈਂ ਇਹਨੂੰ ਸਮਾਰ ਕੇ ਘੋਲੂੰਗਾ, ਜਿੰਨਾ ਚਿਰ ਇਹ ਪੂਰਾ ਨਹੀਂ ਘੁਲਦਾ ਉਨਾ ਚਿਰ ਆਪਾਂ ਜਿਹੜਾ ਦੁੱਧ ਦੇ ਵਿੱਚ ਨਹੀਂ ਪਾਉਣਾ। ਤੇ ਇਹਨੂੰ ਮੈਂ ਜਿਹੜਾ ਘੋਲਣਾ ਸ਼ੁਰੂ ਕਰਤਾ, ਤੁਸੀਂ ਰੰਗ ਵੀ ਦੇਖ ਲਓ, ਬਿਲਕੁਲ ਜਿਹੜਾ ਪੀਲਾ ਰੰਗ ਹੋ ਗਿਆ, ਕਿਉਂਕਿ ਕਸਟਰਡ ਦਾ ਰੰਗ ਸੀ ਜਿਹੜਾ ਉਹ ਪੀਲਾ ਸੀਗਾ। ਉਹ ਕਸਟਰਡ ਦੇ ਵਿੱਚ ਜਿਹੜੇ ਤੁਹਾਨੂੰ ਸਾਰੇ ਫਲੇਵਰ ਵੀ ਮਿਲ ਜਾਣਗੇ। ਤਾਂ ਦੋਸਤੋ, ਇਸ ਤਰ੍ਹਾਂ ਮੈਂ ਚੰਗੀ ਤਰ੍ਹਾਂ ਇਹਨੂੰ ਘੋਲ ਲਿਆ ਤੇ ਉਦੋਂ ਬਾਅਦ ਜਿਹੜਾ ਦੁੱਧ ਦੇ ਵਿੱਚ ਪਾ ਦਿੱਤਾ। ਆਹ ਦੇਖੋ, ਮੈਂ ਹੌਲੀ ਹੌਲੀ ਜਿਹੜਾ ਇਹਨੂੰ ਦੁੱਧ ਦੇ ਵਿੱਚ ਪਾ ਦਿੱਤਾ ਤੇ ਇਦੋਂ ਬਾਅਦ ਜਿਹੜਾ ਤੁਸੀਂ ਇਹਨੂੰ ਦੁੱਧ ਨੂੰ ਚੰਗੀ ਤਰ੍ਹਾਂ ਘੋਲਣਾ ਹੈਗਾ। ਹਲਕਾ ਹਲਕਾ ਘੋਲੀ ਜਾਓ, ਘੋਲੀ ਜਾਓ, ਜਿੰਨਾ ਚਿਰ ਇਹ ਗਾੜਾ ਨਹੀਂ ਹੁੰਦਾ। ਤੇ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਜਿੰਨਾ ਵੀ ਕਸਟਰਡ ਵਾਲਾ ਦੁੱਧ ਆਪਾਂ ਇਹਦੇ ਵਿੱਚ ਪਾਇਆ ਤੇ ਉਹਨੂੰ ਚੰਗੀ ਤਰ੍ਹਾਂ ਮਿਲਾ ਲਓ। ਤੇ ਹੌਲੀ ਹੌਲੀ ਆਪਾਂ ਪਾ ਰਹੇ ਹਾਂ ਤੇ ਮੈਂ ਪਹਿਲਾਂ ਕੌਲੀ ਵੀ ਪੂਰੀ ਤਰ੍ਹਾਂ ਜਿਹੜੀ ਖਾਲੀ ਕਰ ਲਈ ਆ ਤੇ ਰੰਗ ਤੁਸੀਂ ਵੇਖ ਲਓ ਦੁੱਧ ਦਾ ਜਿਹੜਾ ਇੱਕ ਪੀਲਕ ਫੜ ਗਿਆ ਨਾ, ਪੀਲਾ ਜਿਹਾ ਜਿਹੜਾ ਰੰਗ ਹੋ ਗਿਆ। ਹਲੇ ਆਪਾਂ ਹੋਰ ਜਿਹੜਾ ਇਸ ਨੂੰ ਚੰਗੀ ਤਰ੍ਹਾਂ ਘੋਲਾਂਗੇ। ਲਓ ਜੀ, ਆਪਾਂ ਜਿਹੜਾ ਚਮਚਾ ਇਹਦੇ ਵਿੱਚ ਮਾਰੀ ਜਾਣਾ, ਮਾਰੀ ਜਾਣਾ, ਕਿਉਂਕਿ ਆ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਘੁਲਦਾ ਨਹੀਂ ਆਪਾਂ ਓਨਾ ਚਿਰ ਚਮਚਾ ਮਾਰਨੋਂ ਹਟਣਾ ਨਹੀਂ। ਤਾਂ ਦੋਸਤੋ, ਇਦੂੰ ਬਾਅਦ ਤੁਸੀਂ ਪਾ ਲਓ ਖੰਡ, ਅੱਧਾ ਕੁ ਬੁੱਕ ਹੈ ਨਾ, ਅੱਧੀ ਕੁ ਕੌਲੀ ਖੰਡ ਦੀ ਪਾ ਲਓ ਤੇ ਆਪਦੇ ਟੇਸਟ ਅਨੁਸਾਰ। ਉਦੂੰ ਬਾਅਦ ਦੁਬਾਰੇ ਫੇਰ ਇਹਦੇ ਵਿੱਚ ਜਿਹੜਾ ਚਮਚਾ ਮਾਰਨਾ ਜਿੰਨਾ ਚਿਰ ਇਹ ਗਾੜਾ ਨਹੀਂ ਹੁੰਦਾ। ਲਓ ਜੀ, ਆਪਣਾ ਜਿਹੜਾ ਦੁੱਧ ਹੈ ਉਹ ਪੂਰੀ ਤਰ੍ਹਾਂ ਗਾੜਾ ਹੋ ਗਿਆ ਤੇ ਇਦੂੰ ਬਾਅਦ ਜਿਹੜਾ ਤੁਸੀਂ ਇਸ ਨੂੰ ਗੈਸ ਤੋਂ ਥੱਲੇ ਉਤਾਰ ਲੈਣਾ। ਥੱਲੇ ਉਤਾਰ ਕੇ ਜੀ ਠੰਡਾ ਹੋਣ ਵਾਸਤੇ ਰੱਖ ਦਿਓ, ਦਸ ਪੰਦਰਾਂ ਮਿੰਟਾਂ ਵਿੱਚ ਠੰਡਾ ਹੋ ਜਾਊ। ਉਦੋਂ ਬਾਅਦ ਇਸ ਤਰ੍ਹਾਂ ਇੱਕ ਬਰਫ਼ ਦਾ ਜਿਹੜਾ ਡੌਂਗਾ ਲੈਣਾ ਤੇ ਉਹਦੇ ਉੱਪਰ ਜਿਹੜਾ ਕੋਈ ਕੌਲਾ ਹੈ ਨਾ, ਕੋਈ ਵੀ ਭਾਂਡਾ ਜਿਹੜਾ ਤੁਸੀਂ ਰੱਖ ਸਕਦੇ ਹੋ, ਤੇ ਉਹਦੇ ਵਿੱਚ ਜਿਹੜੀ ਥੋੜੀ ਜਿਹੀ ਮਲਾਈ ਕੱਢ ਲਓ। ਆ ਲਓ ਜੀ, ਜੇ ਨਹੀਂ ਮਲਾਈ ਪਾਵੋਗੇ ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਂ ਥੋੜੀ ਜਿਹੀ ਮਲਾਈ ਨਾਲ ਬਣਾ ਕੇ ਦਿਖਾਊਂਗਾ। ਮਲਾਈ ਵਿੱਚ ਚਮਚਾ ਫੇਰੀ ਜਾਣਾ ਤੇ ਉਹਨੂੰ ਬਿਲਕੁਲ ਜਿਹੜਾ ਪਤਲੀ ਕਰ ਲਓ। ਜਦੋਂ ਉਹ ਚੰਗੀ ਤਰ੍ਹਾਂ ਪਤਲੀ ਹੋ ਗਈ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਕਸਟਰਡ ਆਪਾਂ ਬਣਾਇਆ ਸੀਗਾ, ਦੁੱਧ ਬਣਾਇਆ ਸੀ, ਉਹਨੂੰ ਇਸ ਭਾਂਡੇ ਦੇ ਵਿੱਚ ਕੱਢ ਲਓ। ਆਹ ਦੇਖੋ ਦੋਸਤੋ, ਮੈਂ ਇਸ ਭਾਂਡੇ ਦੇ ਵਿੱਚ ਜਿੰਨਾ ਵੀ ਆਪਾਂ ਕੱਢਿਆ ਸੀ ਬਿਲਕੁਲ ਜਿਹੜਾ ਗਾੜਾ ਹੋ ਚੁੱਕਿਆ ਸੀ। ਲਓ ਜੀ, ਮੈਂ ਸਾਰਾ ਜਿਹੜਾ ਦੁੱਧ ਹੈ ਉਸ ਭਾਂਡੇ ਦੇ ਵਿੱਚ ਕੱਢ ਲਿਆ। ਥੱਲੇ ਬਰਫ਼ ਦਾ ਡੋਂਗਾ ਪਿਆ, ਉੱਪਰ ਕੌਲਾ ਰੱਖ ਕੇ ਮਲਾਈ ਪਾ ਕੇ ਤੇ ਸਾਰਾ ਜਿਹੜਾ ਮੈਂ ਦੁੱਧ ਹੈ ਉਹਦੇ ਵਿੱਚ ਕੱਢ ਲਿਆ। ਤੇ ਇਹ ਤੋਂ ਬਾਅਦ ਦੋਸਤੋ ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ice cream ਬਣਨੀ ਹੈ ਇਹ ਬਿਲਕੁਲ ਸ਼ੁੱਧ ਹੈ, ਇਹਦਾ ਕੋਈ ਵੀ ਤੁਹਾਡੇ ਸਰੀਰ ਨੂੰ ਜਿਹੜਾ ਨੁਕਸਾਨ ਨਹੀਂ ਹੋਊਗਾ। ਤਾਂ ਇਸ ਤੋਂ ਬਾਅਦ ਜਿਹੜਾ ਉਹਨੂੰ ਘੁਮਾਉਣਾ ਸ਼ੁਰੂ ਕਰ ਦਿਓ ਚਮਚੇ ਨੂੰ ਤੇ ਚੰਗੀ ਤਰ੍ਹਾਂ ਘੋਲ ਲਓ, ਕਿਉਂਕਿ ਜਿਹੜੀ ਵਿੱਚ ਮਲਾਈ ਆ ਉਹ ਚੰਗੀ ਤਰ੍ਹਾਂ ਸਾਰੇ ਪਾਸੇ ਘੁਲ ਜੇ। ਇਹਦਾ ਵੀ ਜਿਹੜਾ ਤੁਹਾਨੂੰ ਵੱਖਰੀ ਟੇਸਟ ਮਿਲਣਾ ਜਦੋਂ ice cream ਪੂਰੀ ਤਰ੍ਹਾਂ ਬਣ ਗਈ। ਲਓ ਜੀ, ਮਲਾਈ ਤੇ ਕਸਟਰਡ ਹੈ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਘੁਲ ਗਿਆ ਤੇ ਇਦੂੰ ਬਾਅਦ ਤੁਸੀਂ ਉਸ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਓ। ਕੋਈ ਵੀ ਜਿਹੜਾ ਤੁਸੀਂ ਭਾਂਡਾ ਯੂਜ਼ ਕਰ ਸਕਦੇ ਹੋ। ਮੈਂ ਇੱਕ ਹਲਕਾ ਜਿਹਾ ਜਿਹੜਾ ਭਾਂਡਾ ਲੈਤਾ ਪਲਾਸਟਿਕ ਦਾ, ਤੁਸੀਂ ਵੈਸੇ ਕੋਈ ਵੀ ਹੈ ਨਾ ਕੱਚ ਦਾ, ਲੋਹੇ ਦਾ ਕੋਈ ਵੀ ਭਾਂਡਾ ਜਿਹੜਾ ਵਰਤ ਸਕਦੇ ਹੋ। ਤਾਂ ਮੈਂ ਚੰਗੀ ਤਰ੍ਹਾਂ ਇੱਕ ਵਾਰ ਫੇਰ ਜਿਹੜੀ ਮਲਾਈ ਆ ਉਹ ਘੋਲੀ ਆ ਤੇ ਇਸ ਤੋਂ ਬਾਅਦ ਤੁਸੀਂ ਇਸ ਉੱਪਰ ਇੱਕ ਪੇਪਰ ਲਗਾ ਦੇਣਾ, ਜਿਸ ਨਾਲ ਜਦੋਂ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ ਤਾਂ ਅੰਦਰ ਜਿਹੜੀ ਬਰਫ਼ ਨਹੀਂ ਜਾਊ। ਕਈ ਵਾਰੀ ਅੰਦਰ ਬਰਫ਼ ਜੰਮ ਜਾਂਦੀ ਹੈ ਨਾ, ਤਾਂ ਉਹ ਬਰਫ਼ ਨਹੀਂ ਜਾਊ। ਤੇ ਇਸ ਤੋਂ ਬਾਅਦ ਮੈਂ ਉੱਪਰ ਲਗਾਤਾ ਜੀ ਢੱਕਣ। ਢੱਕਣ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾਗਾ, ਇਸ ਨੂੰ ਫਰਿੱਜ ਦੇ ਵਿੱਚ ਰੱਖਣਾ ਤਕਰੀਬਨ ਸੱਤ ਤੋਂ ਅੱਠ ਘੰਟਿਆਂ ਲਈ। ਤੁਸੀਂ ਆਥਣੇ ਰੱਖ ਸਕਦੇ ਹੋ ਤੇ ਸਵੇਰੇ ਜਿਹੜੀ ਰਾਤ ਪੂਰੀ ਰੱਖ ਕੇ ਸਵੇਰੇ ਵੀ ਚੱਕ ਸਕਦੇ ਹੋ। ਲਓ, ਸਵੇਰੇ ਚੱਕ ਲਈ ਤੇ ਜਿਹੜੀ ਆਪਣੀ ice cream ਹੈ ਉਹ ਬਣ ਕੇ ਬਿਲਕੁਲ ਜਿਹੜੀ ਤਿਆਰ ਹੋ ਗਈ। ਤੇ ਇਸ ਤੋਂ ਬਾਅਦ ਮੈਂ ਚਮਚੇ ਦੇ ਨਾਲ ਤੁਹਾਨੂੰ ਜਿਹੜਾ ਪੱਟ ਕੇ ਦਿਖਾਣਾ ਆ, ਦੇਖੋ ਪੂਰੀ ਤਰ੍ਹਾਂ ਰਾਤ ਦੇ ਵਿੱਚ ਜਿਹੜੀ ਕਾਫੀ ਜੰਮ ਚੁੱਕੀ ਹੈ। ਤੇ ਦੋਸਤੋ, ice cream ਤਿਆਰ ਹੈ ਕੌਲੀ ਦੇ ਵਿੱਚ ਜਿਹੜੀ ਮੈਂ ਕੱਢ ਲਈ। ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਤਰ੍ਹਾਂ ਇਹਦੀ ਸਜਾਵਟ ਕਰ ਸਕਦੇ ਹੋ। ਮੈਂ ਚੈਰੀ ਲਿੱਤੀ ਹੈ ਤੇ ਰੰਗ ਬਰੰਗੀ ਉੱਪਰ ਲਾਤੀ ਤੇ ਕੁੱਪਿਆਂ ਦੇ ਵਿੱਚ ਜਿਹੜੀ ice cream ਭਰ ਲਈ ਆ। ਤਾਂ ਦੋਸਤੋ, ਇਸ ਤਰ੍ਹਾਂ ਜਿਹੜੀ ice cream ਬਣਦੀ ਆ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।